ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਲੋਕ ਗੀਤਾਂ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤਿਆਂ ਦੇ ਲਈ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਆਏ ਹਾਂ। ਆਜੋ ਆਪਾਂ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਜੋਗੀ ਆ ਗਿਆ ਮਾਏ ਨੀ, ਜੋਗੀ ਆ ਗਿਆ ਭਲੀਏ। ਇਸ ਮੇਰੇ ਜੋਗੀ ਨੂੰ ਮਾਏ ਨੀ ਭਿੱਖਿਆ ਪਾਵੀਂ ਹੋਏ। ਮੁੱਠ ਨਾ ਲੈਵਦਾ ਧੀਏ ਨੀ ਲੱਪ ਨਾ ਲੈਵਦਾ ਭਲੀਏ। ਇਸ ਤੇਰੇ ਜੋਗੀ ਦਾ ਅੜੀਏ ਨੀ ਅਜਬ ਖਿਆਲ ਹੋਏ। ਮੁੱਠ ਨਾ ਲੈਵਣੀ ਮਾਏ ਨੀ ਲੱਪ ਨਾ ਲੈਵਣੀ ਭਲੀਏ। ਇਸ ਮੇਰੇ ਜੋਗੀ ਨੂੰ ਮਾਏ ਕੇ ਮੋਤੀਆਂ ਦਾ ਥਾਲ ਹੋਏ। ਖੋਲ ਪਟਾਰੀਆਂ ਮਾਏ ਕੇ ਗਹਿਣਿਆਂ ਵਾਲੀਆਂ ਭਲੀਏ। ਅਸਾਂ ਉੱਠ ਜਾਵਣਾ ਮਾਏ ਕੇ ਜੋਗੀਆਂ ਨਾਲ ਹੋਏ। ਦੇ ਫੁਲਕਾਰੀਆਂ ਮਾਏ ਨੀ ਕਰ ਦੇ ਤਿਆਰੀਆਂ ਭਲੀਏ। ਇਸ ਮੇਰੇ ਜੋਗੀ ਦੀ ਮਾਏ ਕੇ ਲੰਮੜੀ ਵਾਟ ਹੋਏ। ਬਾਬਲ ਤੇਰੜਾ ਧੀਏ ਪਿੰਡਾਂ ਦਾ ਚੌਧਰੀ ਭਲੀਏ। ਵੀਰ ਤਾਂ ਤੇਰੜਾ ਕੁੜੀਏ ਨੀ ਥਾਣੇਦਾਰ ਹੋਏ।
ਬਾਪ ਦਾ ਛੁੱਟ ਜਾਊ ਧੀਏ ਪਰੇ ਵਿੱਚ ਬੈਠਣਾ ਭਲੀਏ। ਵੀਰ ਦਾ ਖੁੱਸ ਜਾਊ ਅੜੀਏ ਕੇ ਥਾਣੇਦਾਰੀ ਹੋਏ। ਭੈਣ ਦਾ ਛੁੱਟ ਜਾਊ ਕੁੜੀਏ ਤੇ ਰੰਜਣਾ ਚ ਕੱਤਣਾ ਭਲੀਏ। ਭਾਬੋ ਦਾ ਖੁੱਸ ਜਾਊ ਧੀਏ ਕੇ ਹਾਰ ਸ਼ਿੰਗਾਰੀ ਹੋਏ। ਤੇਰੀ ਤੇਰੀ ਖਾਤਰ ਹੀਰੇ ਮੈਂ ਬਾਗ ਲਵਾਂਵਦਾ ਭਲੀਏ। ਟਹਿਲਣੇ ਦੇ ਭੱਜ ਨੀ ਹੀਰੇ ਕੇ ਸਾਡੇ ਵੱਲ ਆਈਂ ਹੋਏ। ਬਾਗਾਂ ਵਿੱਚ ਟਹਿਲਣ ਜੋਗੀ ਵੇ ਬਾਗਾਂ ਦੀਆਂ ਮਾਲਣਾਂ ਭਲਿਆ। ਸਾਡੀ ਜਿਹੜੀ ਅਮੜੀ ਸਾਨੂੰ ਨਾ ਆਵਣ ਦੇਵੇ ਹੋਏ। ਤੇਰੀ ਤੇਰੀ ਖਾਤਰ ਹੀਰੇ ਮੈਂ ਖੂਹਾ ਲਵਾਂਵਦਾ ਭਲੀਏ। ਪਾਣੀ ਦੇ ਭੱਜ ਨੀ ਹੀਰੇ ਕੇ ਸਾਡੇ ਵੱਲ ਆਈਂ ਹੋਏ। ਪਾਣੀ ਭਰਦੀਆਂ ਜੋਗੀ ਬਾਬਲ ਦੀਆਂ ਬੇਟੀਆਂ ਭਲਿਆ। ਸਾਡੀ ਜਿਹੜੀ ਅਮੜੀ ਸਾਨੂੰ ਨਾ ਆਉਣ ਨਾ ਦੇਵੇ ਹੋਏ। ਤੇਰੀ ਤੇਰੀ ਖਾਤਰ ਹੀਰੇ ਮੈਂ ਮਹਿਲ ਪਵਾਂਵਦਾ ਭਲੀਏ। ਵਸਣੇ ਦੇ ਭੱਜ ਨੀ ਹੀਰੇ ਕੇ ਸਾਡੇ ਵੱਲ ਆਈਂ ਹੋਏ।
ਮਹਿਲਾਂ ਵਸਦੀਆਂ ਜੋਗੀ ਕੇ ਮਹਿਲਾਂ ਦੀਆਂ ਰਾਣੀਆਂ ਭਲਿਆ। ਸਾਡੀ ਜਿਹੜੀ ਅਮੜੀ ਸਾਨੂੰ ਨਾ ਆਵਣ ਦੇਵੇ ਹੋਏ। ਤੇਰੀ ਤੇਰੀ ਖਾਤਰ ਹੀਰੇ ਕੇ ਪੀਂਘ ਪਵਾਂਵਦਾ ਭਲੀਏ। ਝੂਟ ਝਟਾਵਣੇ ਖਾਤਰ ਤੂੰ ਸਾਡੇ ਵੱਲ ਆਈ ਹੋਏ। ਝੂਟ ਝਟਾਉਂਦੀਆਂ ਜੋਗੀ ਵੇ ਸਖੀਆਂ ਸਹੇਲੀਆਂ ਭਲਿਆ। ਸਾਡੀ ਜਿਹੜੀ ਅਮੜੀ ਸਾਨੂੰ ਨਾ ਆਵਣ ਦੇਵੇ ਹੋਏ। ਤੇਰੀ ਤੇਰੀ ਖਾਤਰ ਹੀਰੇ ਮੈਂ ਪਲੰਗ ਢਹਾਂਵਦਾ ਭਲੀਏ। ਸੋਨੇ ਦੇ ਪੱਜ ਨੀ ਹੀਰੇ ਕੇ ਸਾਡੇ ਵੱਲ ਆਈ ਹੋਏ। ਪਲੰਗ ਤੇ ਸੌਂਦੀਆਂ ਜੋਗੀ ਵੇ ਕੰਤਾਂ ਦੀਆਂ ਨਾਰਾਂ ਵੇ ਭਲਿਆ। ਸਾਡੀ ਜਿਹੜੀ ਅਮੜੀ ਸਾਨੂੰ ਨਾ ਆਵਣ ਦੇਵੇ ਹੋਏ।